ਦਲੇਰੀ ਆਉਂਦੀ ਹੈ ਉਹਦੇ ਵਿੱਚ। ਹੈ ਤੇ ਵੈਸੇ ਬਹੁਤ ਮਾੜਾ ਨਸ਼ਾ ਵਾ, ਪਰ ਉਹਦੇ ਅਸੂਲ ਜਿਹੜੇ ਕੁਝ ਇਸ ਤਰ੍ਹਾਂ ਦੇ ਆ। ਜੇ ਕੋਈ ਅਫੀਮ ਦਾ ਨਸ਼ਾ ਕਰ ਲੈਂਦਾ, ਉਹਦੇ ਨਾਲ ਚੁਸਤੀ ਫੁਰਤੀ ਆਉਂਦੀ, ਆਪਣੇ ਕਾਰੋਬਾਰ ਦੇ ਵਿੱਚ ਬੰਦਾ ਲਗਨ ਹੋ ਜਾਂਦਾ, ਮਿਹਨਤ ਕਰਦਾ ਵਾ। ਜੇ ਕੋਈ ਸੁੱਖੇ ਦਾ ਨਸ਼ਾ ਕਰਦਾ ਵਾ, ਉਹ ਆਪਣੀ ਮਸਤੀ ਦੇ ਵਿੱਚ ਆ ਜਾਂਦਾ ਵਾ, ਉਹ ਮਸਤ ਹੋ ਜਾਂਦਾ ਵਾ, ਕਿਸੇ ਦੀ ਨਾ ਚੰਗੀ ਤੇ ਨਾ ਮਾੜੀ, ਉਹ ਇਸ ਤਰੀਕੇ ਦੇ ਨਾਲ ਆਪਣਾ ਜੀਵਨ ਬਤੀਤ ਕਰਦਾ। ਭਰਾਓ, ਕਹਿਣ ਨੂੰ ਜੀ ਨਹੀਂ ਕਰਦਾ, ਇੱਕ ਇਹ ਨਸ਼ਾ ਇਹੋ ਜਿਹਾ ਵਾ, ਇਹ ਨਾ ਕਿਸੇ ਦੀ ਮਾਂ ਵੇਂਹਦਾ, ਨਾ ਆਪਣੀ ਭੈਣ ਵੇਂਹਦਾ। ਮੈਂ ਅਨੇਕਾਂ ਹੀ ਲੋਕ ਇਹੋ ਜਿਹੇ ਵੇਖੇ ਆ, ਚੰਗੇ ਭਲਾਂ ਦੇ ਘਰਾਂ ਦੇ ਹੋਣਗੇ ਤੇ ਪੰਜ ਪੰਜ ਸੌ ਰੁਪਈਆ, ਹਜ਼ਾਰ ਹਜ਼ਾਰ ਰੁਪਈਆ ਭੀਖ ਮੰਗਦੇ ਆ ਲੋਕਾਂ ਦੇ ਕੋਲੋਂ। ਤੇ ਜਦੋਂ ਮਾਂ ਪਿਓ ਨੂੰ ਪਤਾ ਲੱਗਦਾ ਵੀ ਸਾਡਾ ਬੱਚਾ ਬਾਹਰੋਂ ਪੈਸੇ ਮੰਗਦਾ ਵਾ, ਪਹਿਲਾਂ ਤਾਂ ਉਹ ਘਰ ਦੇ ਵਿੱਚੋਂ ਆਪਣੀ ਜਬ ਜਦੋਂ ਹੀ ਕਰਕੇ ਆਪਣਾ ਤਾਕਤ ਦੀ ਵਰਤੋਂ ਕਰਕੇ ਪੈਸੇ ਖੋਹਦਾ, ਮਾਂ ਕੋਲੋਂ ਜ਼ਿਆਦਾ ਪੈਸੇ ਖੋਹਦਾ ਵਾ, ਆਪਣੀ ਘਰਵਾਲੀ ਕੋਲੋਂ ਪੈਸੇ ਮੰਗਦਾ ਵਾ, ਆਪਣੇ ਪਿਓ ਕੋਲੋਂ ਮੰਗਦਾ ਵਾ, ਫਿਰ ਉਹ ਲੋਕਾਂ ਅਗਾੜੀ ਵੀ ਤਰਲੇ ਕਰਦਾ। ਕਹਿਣ ਤੋਂ ਭਾਵ ਵੀ ਇਸ ਨਸ਼ੇ ਦੇ ਨਾਲ ਜ਼ਮੀਰ ਖਤਮ ਹੋ ਜਾਂਦੀ ਹੈ, ਜ਼ਮੀਰ ਨਹੀਂ ਰਹਿੰਦੀ ਬੰਦੇ ਦੀ, ਜ਼ਮੀਰ ਮਾਰ ਪੈਂਦਾ। ਜਦੋਂ ਉਹਨੇ ਇੰਨੀ ਗੱਲ ਆਖੀ, ਜਿਹੜੇ ਅਗਾੜੀ ਬੈਠੇ ਸੀਗੇ ਉਹਨਾਂ ਦੇ ਅੱਖਾਂ ਦੇ ਵਿੱਚ ਵੀ ਅੱਥਰੂ ਆ ਗਏ ਵੀ ਇਹ, ਕਿਉਂਕਿ ਉਹਨਾਂ ਨੂੰ ਆਪਣਾ ਦੁੱਖ ਵੀ ਯਾਦ ਯਾਦ ਆਇਆ ਕਿ ਇਹ ਗੱਲ ਤਾਂ ਮੇਰੇ ਨਾਲ ਵੀ ਵਾਪਰੀ ਆ, ਸਾਡੇ ਰਿਸ਼ਤੇਦਾਰਾਂ 'ਚ ਵੀ ਵਾਪਰੀ ਆ। ਸੋ ਕਹਿਣ ਤੋਂ ਭਾਵ ਸਰਕਾਰਾਂ ਆਉਂਦੀਆਂ, ਕੋਈ ਸੜਕਾਂ ਦਾ ਵਾਅਦਾ ਕਰ ਗਿਆ, ਕੋਈ ਡਿਵੈਲਪਮੈਂਟ ਦਾ ਵਾਅਦਾ ਕਰਕੇ ਆਊਗਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੋਲਦੇ ਸਤਿਕਾਰਯੋਗ ਬੁਲਾਰਿਆਂ ਨੇ ਆਪ ਸਭ ਨੂੰ ਬੜੇ ਵਿਸਤਾਰ ਸਹਿਤ ਦੱਸਿਆ ਕਿ ਆਪਾਂ ਅੱਜ ਕਿਸ ਮਕਸਦ ਵਾਸਤੇ ਇੱਥੇ ਇਕੱਤਰ ਹੋਏ ਹਾਂ, ਕਿਉਂਕਿ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਡੇ ਬਾਈ ਡੇ ਵਧਦਾ ਜਾ ਰਿਹਾ, ਸਾਡੀ ਸਰਕਾਰ ਨੇ ਫੈਸਲਾ ਕੀਤਾ ਕਿ ਇਹਨੂੰ ਠੱਲ੍ਹ ਪਾਉਣੀ, ਕਿਉਂਕਿ ਸਮੇਂ-ਸਮੇਂ ਦੇ ਨਾਲ ਹੋਰ ਵੀ ਸਰਕਾਰਾਂ ਆਈਆਂ। ਕੈਪਟਨ ਅਮਰਿੰਦਰ ਸਿੰਘ ਤੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਰਕਾਰ ਹੀ ਹੈ, ਫਿਰ ਰੱਬ ਵੀ ਕਿਤੇ ਨਾ ਕਿਤੇ ਹੈਗਾ। ਸਾਡੀ ਸਰਕਾਰ ਨੇ ਫੈਸਲਾ ਕੀਤਾ ਕਿ ਘਰ ਘਰ ਜਾਓ, ਪਿੰਡ ਪਿੰਡ ਜਾਓ, ਲੋਕਾਂ ਨੂੰ ਜਾ ਕੇ ਬੇਨਤੀ ਕਰਕੇ ਆਓ ਕਿ ਭਾਈ ਵੇਖੋ, ਆਪਾਂ ਰਲ ਮਿਲ ਕੇ ਇਸ ਬਿਮਾਰੀ ਤੋਂ ਬਚਣਾ।
ਕਿਉਂਕਿ ਇਹ ਜਿਹੜਾ ਨਸ਼ਾ ਬਹੁਤ ਭਿਆਨਕ ਨਸ਼ਾ, ਔਰ ਜਿਨ੍ਹਾਂ ਦੇ ਘਰਾਂ ਦੇ ਵਿੱਚ ਵੜ ਗਿਆ, ਇਹ ਉਹਨਾਂ ਨੂੰ ਪਤਾ ਕਿ ਕਿਸ ਭਾਅ ਤੁਲਦੀ। ਮੇਰੇ ਵੀਰੋ, ਜਿਹਦਾ ਮੁੰਡਾ ਨਸ਼ੇ ਤੇ ਲੱਗਾ, ਨਾ ਤੇ ਉਹ ਮਾਂ ਨੂੰ ਮਾਂ ਸਮਝਦਾ, ਨਾ ਭੈਣ ਨੂੰ ਭੈਣ ਸਮਝਦਾ, ਨਾ ਬਾਪ ਨੂੰ ਬਾਪ ਸਮਝਦਾ, ਤੇ ਰਹਿੰਦਾ ਖੁੰਦਾ ਘਰ ਦੇ ਵਿੱਚ ਵੀ ਕੱਖ ਨਹੀਂ ਰਹਿਣ ਦਿੰਦਾ। ਕੋਈ ਭਾਂਡਾ ਟੀਂਡਾ ਸਭ ਵਿਕ ਜਾਂਦੇ ਆ ਤੇ ਉਹਨਾਂ ਵਿਚਾਰਿਆਂ ਦਾ ਇੱਥੇ ਹੀ ਨਰਕ ਆ। ਸੋ ਇਸ ਕਰਕੇ ਸਾਡੀ ਸਰਕਾਰ ਤੋਂ ਇਲਾਵਾ ਕਿਸੇ ਨੇ ਵੀ ਇਹ ਬੀੜਾ ਨਹੀਂ ਚੁੱਕਿਆ ਤੇ ਅੱਜ ਤੁਹਾਨੂੰ ਇਹ ਬੇਨਤੀ ਕਰਨ ਵਾਸਤੇ ਆਏ ਆ। ਉਹ ਬੇਨਤੀ ਇਹ ਆ ਕਿ ਵੇਖੋ, ਸ਼ੁਰੂਆਤ ਮੇਰੇ ਵੀਰੋ ਤੁਹਾਡੇ ਪਿੰਡ ਦੀ ਤੁਹਾਡੇ ਤੋਂ ਹੋਣੀ। ਕੱਲਾ ਤਲਬੀਰ ਸੋਹਣੀ ਕਿਸੇ ਨੂੰ ਨਸ਼ੇ ਵਾਲੇ ਨੂੰ ਫੜਾ ਸਕਦਾ ਜਾਂ ਐਸਐਚਓ ਨਹੀਂ ਫੜਦਾ। ਤੁਸੀਂ ਦੱਸੋਗੇ ਤੇ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ। ਕਿਉਂਕਿ ਕਈ ਵੀਰ ਇਹ ਵੀ ਕਹਿੰਦੇ ਕਿ ਅਸੀਂ ਤੇ ਦੱਸਿਆ ਜੀ, ਸਾਡਾ ਤੇ ਵੈਰ ਪੈ ਗਿਆ, ਪੁਲਿਸ ਨੇ ਉਹਨਾਂ ਨੂੰ ਦੱਸਤਾ, ਹੁਣ ਨਹੀਂ ਉਹ ਕੁਝ ਹੋਊਗਾ ਜੋ ਕੁਝ ਪਹਿਲਾਂ ਹੁੰਦਾ। ਜੇ ਕੋਈ ਇਹੋ ਜਿਹੇ ਕੰਮ 'ਚ ਕੋਈ ਅਫਸਰ ਕੁਤਾਹੀ ਕਰੇਗਾ ਤਾਂ ਉਹਨੂੰ ਵੀ ਬਣਦੀ ਪੂਰੀ ਸਜ਼ਾ ਮਿਲੂਗੀ, ਬਚਦਾ ਵੀ ਨਹੀਂ। ਆਪਾਂ ਆਪਣੇ ਬੱਚੇ ਬਚਾਈਏ। ਇਹ ਨਾ ਸੋਚਿਓ ਕਿ ਫਲਾਣੇ ਦਾ ਲੱਗਾ ਤੇ ਮੇਰਾ ਬਚਿਆ। ਜੇ ਉਹਦੇ ਘਰ ਅੱਗ ਲੱਗੀ ਤੇ ਸੇਕ ਇੱਕ ਨਾ ਇੱਕ ਆਪਣੇ ਵੀ ਆਉਣਾ। ਆਪਾਂ ਉਹਦਾ ਵੀ ਬੱਚਾ ਬਚਾਉਣ ਦੀ ਕੋਸ਼ਿਸ਼ ਕਰੀਏ। ਇਹ ਜਿਹੜਾ ਸਾਡਾ ਰੰਗਲਾ ਪੰਜਾਬ ਜਿਹਨੂੰ ਨਜ਼ਰ ਲੱਗੀ ਆ, ਆਪਾਂ ਤਗੜੇ ਹੋ ਕੇ ਫਿਰ ਉਸੇ ਤਰ੍ਹਾਂ ਰੰਗਲੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਤੇ ਗਰਾਊਂਡਾਂ ਦੇ ਵਿੱਚ ਸਾਡੇ ਗੱਭਰੂ ਨੌਜਵਾਨ ਭੱਜੇ ਫਿਰਦੇ ਦੇਖਣ ਤੇ ਲੱਗ ਪਿਆ, ਕੋਈ ਬੱਚੇ ਖੇਡਣੋਂ ਹਟ ਗਏ ਤੇ ਬਹੁਤ ਮਾੜੇ ਹਾਲਾਤ ਬਣ ਗਏ ਤੇ ਨਸ਼ਿਆਂ ਦੇ ਲੱਗ ਗਏ। ਅੱਜ ਕੱਲ੍ਹ ਆਪਾਂ ਆਮ ਹੀ ਵੀਡੀਓ ਵੇਹਣੇ ਆ, ਵੈਸੇ ਫਰਕ ਬੜਾ ਪਿਆ ਅੱਗੇ ਨਾਲੋਂ, ਵੀਡੀਓ ਵੇਹਣੇ ਆ ਜਾਂ ਫੋਟੋਜ਼ ਵੇਹਣੇ ਆ ਕਿ ਕਿੱਦਾਂ ਇਹ ਟੀਕੇ ਲਾ ਲਾ ਕੇ ਡਿੱਗੇ ਹੁੰਦੇ ਸੀ। ਅੱਗੇ ਨਾਲੋਂ ਜਿਹੜਾ ਇਹਨਾਂ ਗੱਲਾਂ ਦਾ ਕਾਫੀ ਹੱਦ ਤੱਕ ਫਰਕ ਪੈ ਗਿਆ। ਤੇ ਸੋ ਮੇਰੇ ਵੀਰੋ, ਵੇਖੋ, ਇਹ ਜਿਹੜਾ ਚੀਫ ਮਿਨਿਸਟਰ ਸਾਡੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਜਿਨ੍ਹਾਂ ਨੇ ਇੱਕ ਤਹੱਈਆ ਕੀਤਾ ਕਿ ਮੈਂ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ, ਉਹਦੇ ਵਾਸਤੇ ਦਿਨ ਰਾਤ ਉਹ ਵੀ ਲੱਗੇ ਨੇ। ਕਦੀ ਪਹਿਲਾਂ ਕਿਸੇ ਨੇ ਘਰ ਢਾਏ ਸੀ? ਉਹ ਤਗੜੇ ਹੋ ਕੇ ਲੱਗੇ। ਉਹ ਕਹਿੰਦੇ, ਭਾਈ ਜੇ ਤੁਸੀਂ ਚਿੱਟਾ ਵੇਚ ਵੇਚ ਕੇ ਕੋਠੀਆਂ ਪਾਓ ਤੇ ਲੋਕਾਂ ਦੇ ਨਿਆਣਿਆਂ ਦੀ ਜ਼ਿੰਦਗੀ ਬਰਬਾਦ ਕਰੋ, ਤੇ ਫਿਰ ਤੁਹਾਨੂੰ ਵੀ ਮੈਂ ਚੈਨ ਨਾਲ ਨਹੀਂ ਸੌਣ ਦੇਣਾ। ਇਹ ਨਹੀਂ ਕਿ ਲੋਕਾਂ ਦੇ ਨਿਆਣੇ ਟੀਕੇ ਲਾ ਲਾ ਮਰਨ ਤੇ ਤੁਸੀਂ ਲਵਾ ਲਵਾ ਕੇ ਕੋਠੀਆਂ ਵੱਡੀਆਂ ਪਾ ਲਓ, ਤੇ ਉਹ ਤੇ ਮੈਂ ਢਾਹ ਦੂੰ। ਔਰ ਉਹ ਜਦੋਂ ਪੂਰੀ ਬਰੀਕੀ ਨਾਲ ਇਨਕੁਆਇਰੀ ਕਰਦੇ ਨੇ ਤੇ ਫਿਰ ਉਹ ਢਾਉਂਦੇ ਵੀ ਆ। ਜਿਹੜਾ ਵਿੱਚ ਇਨਵੋਲਵ ਹੁੰਦਾ ਤੇ ਉਹਨੂੰ ਬਖਸ਼ਿਆ ਵੀ ਕਿਸੇ ਨੂੰ ਨਹੀਂ। ਸੋ ਮੇਰੇ ਵੀਰੋ, ਬੜੀ ਇਹ ਇੱਕ ਚਿੰਤਾ ਵਾਲੀ ਗੱਲ ਬਣੀ ਪਈ ਸੀ ਕਿ ਇਹਨੂੰ ਕਿਹੜੇ ਤਰੀਕੇ ਨਾਲ ਠੱਲ ਪਾਈ ਜਾ ਸਕੇ। ਅਸੀਂ ਤਾਂ ਤੁਹਾਨੂੰ ਘਰ ਘਰ ਆ ਕੇ ਇਹੋ ਬੇਨਤੀ ਹੀ ਕਰ ਸਕਦੇ ਹਾਂ ਕਿ ਆਪਾਂ ਤਗੜੇ ਹੋ ਕੇ ਤੁਸੀਂ ਇਸ ਮੁਹਿੰਮ ਦਾ, ਜਿਹੜੀ ਨਸ਼ਾ ਆਪਣਾ ਮੁਹਿੰਮ ਯੁੱਧ ਨਸ਼ੇ ਵਿਰੁੱਧ ਚਲਾਇਆ, ਇਹਦੇ ਵਿੱਚ ਹਿੱਸਾ ਪਾਓ। ਸਾਨੂੰ ਦੱਸੋ, ਜਿਹੜੇ ਲੋਕ ਜੇ ਬਾਹਰੋਂ ਵੀ ਆ ਕੇ ਵੇਚਦੇ ਆ ਤੇ ਅਸੀਂ ਉਹਨਾਂ ਦੇ ਵੀ ਕਾਰਵਾਈ ਕਰਾਈਏ। ਤੇ ਦੂਜੀ ਗੱਲ, ਜੇ ਕੋਈ ਆਪਣਾ ਬੱਚਾ ਕੋਈ ਇਲਾਜ ਕਰਾਉਣਾ ਚਾਹੁੰਦਾ, ਕਿਸੇ ਵੇਲੇ ਕੋਈ ਮਹਿੰਗੇ ਇਲਾਜ ਕਰਕੇ ਆਪਾਂ ਉਹਦਾ ਇਲਾਜ ਨਹੀਂ ਕਰਾ ਸਕਦੇ, ਤੇ ਸਾਨੂੰ ਦੱਸੋ, ਅਸੀਂ ਉਹਨਾਂ ਦਾ ਇਲਾਜ ਜਿਹੜਾ ਉਹਨੂੰ ਡੀ ਐਡਿਕਸ਼ਨ ਸੈਂਟਰ ਲੈ ਕੇ ਜਾਵਾਂਗੇ ਔਰ ਉਹਦਾ ਜਿਹੜਾ ਇਲਾਜ ਆ ਉਹ ਬਿਲਕੁਲ ਫ੍ਰੀ ਹੋਊਗਾ ਸਰਕਾਰ ਵੱਲੋਂ।
ਜੇ ਕੋਈ ਇਹੋ ਜਿਹਾ ਵੀ ਵੀਰ ਆਪਣਾ ਕੋਈ ਚਾਹੁੰਦਾ ਕਿ ਨਸ਼ਾ ਮੈਂ ਛੱਡਣਾ ਚਾਹੁੰਦਾ ਤੇ ਮੇਰਾ ਇਲਾਜ ਕਰਾਇਆ ਜਾਵੇ, ਤੇ ਆਪਾਂ ਉਹ ਵੀ ਕਰਾਉਣ ਲਈ ਤਿਆਰ ਬੈਠੇ ਆ। ਸੋ ਇਹ ਆ ਕਿ ਤੁਹਾਨੂੰ ਇਹ ਬੇਨਤੀ ਆ ਕਿ ਆਪਾਂ ਕਿਸੇ ਮਾੜੇ ਅਨਸਰ ਦੀ ਮਦਦ ਨਹੀਂ ਕਰਨੀ। ਅੱਜ ਇਹੋ ਮੇਨ ਬੇਨਤੀ ਕਰਨ ਵਾਸਤੇ ਮੈਂ ਤੇ ਇਸ ਗੱਲ ਦੀ ਸਹੁੰ ਖਾਧੀ ਆ ਕਿ ਮੈਂ ਕਿਸੇ ਦੀ ਮਦਦ ਨਹੀਂ ਕਰਨੀ। ਕਈ ਵਾਰ ਕਈ ਆ ਜਾਂਦੇ ਆ, ਭਾਜੀ ਮਾੜਾ ਜਿਹਾ ਫੋਨ ਕਰਿਓ, ਤੇ ਮੈਨੂੰ ਲੱਗਦਾ ਕਿਸੇ ਵੇਲੇ ਅਫਸਰਾਂ ਅਫਸਰਾਂ ਨਾਲ ਵੀ ਸੈਟਿੰਗ ਕੀਤੀ ਹੁੰਦੀ, ਉਹ ਕਹਿ ਦਿੰਦੇ ਮਾੜਾ ਜਿਹਾ ਤਲਵੀਰ ਭਾਈ ਤੋਂ ਫੋਨ ਕਰਾ ਦੇ, ਕਰ ਲੈਨੇ ਆ। ਮੈਂ ਨਹੀਂ ਜੀ ਕਰਨਾ। ਉਹ ਕੀ ਕਹਿੰਦੇ ਆ, ਜਾ ਕੇ ਕਿਹੋ ਕਿ ਸਾਡੇ ਮੁੰਡੇ ਦੀ ਫਾਈਲ ਲੱਗੀ ਹੈ ਜੀ, ਸਾਡੇ ਮੁੰਡੇ ਦਾ ਵੀਜ਼ਾ ਆ ਗਿਆ ਜੀ, ਗਲਤੀ ਹੋ ਗਈ ਜੀ, ਉਹਨੇ ਤੇ ਚਲੇ ਜਾਣਾ ਜੀ। ਤੇ ਭਰਾਵਾ ਜੇ ਫਾਈਲ ਵਾਲੇ ਨੂੰ ਤੇ ਵੀਜ਼ੇ ਵਾਲੇ ਨੂੰ ਨਹੀਂ ਕੋਈ ਸ਼ਰਮ, ਤੇ ਫਿਰ ਸਾਨੂੰ ਵੀ ਕਾਹਦੀ ਸ਼ਰਮ? ਅਸੀਂ ਤੇ ਨਹੀਂ ਕਿਸੇ ਦੀ ਕਰਨੀ। ਇਸ ਕੰਮ ਲਈ ਤੁਹਾਡੇ ਨਗਰ 'ਚ ਵੀ ਆ ਵੇਖੋ ਹੱਥ ਜੋੜ ਕੇ ਮਾਫੀ ਮੰਗਦੇ ਆ ਕਿ ਕਿਸੇ ਦੀ ਮਾੜੇ ਦੀ ਮਦਦ ਵਾਸਤੇ ਨਾ ਆਇਓ। ਚੰਗੇ ਕੰਮਾਂ ਲਈ ਸਵੇਰੇ, ਦੁਪਹਿਰੇ, ਸ਼ਾਮੀ ਜਦੋਂ ਮਰਜ਼ੀ ਆਓ, ਤੁਹਾਡੇ ਲਈ ਚੌਵੀ ਘੰਟੇ ਦਰਵਾਜ਼ੇ ਖੁੱਲ੍ਹੇ। ਤੇ ਇਹੋ ਹੀ ਅੱਜ ਤੁਹਾਨੂੰ ਸਹੁੰ ਖਵਾਉਣ ਵਾਸਤੇ ਇੱਥੇ ਆਏ ਆ ਕਿ ਭਾਈ ਆਪਾਂ ਕਿਸੇ ਨੇ ਵੀ ਮਾੜੇ ਬੰਦੇ ਦੀ ਮਦਦ ਨਹੀਂ ਕਰਨੀ। ਜੇ ਇਹਨਾਂ ਨੂੰ ਨੱਥ ਪੈ ਗਈ, ਇਹ ਮਾੜੇ ਬੰਦੇ ਅੰਦਰ ਜਾਣ ਲੱਗ ਪਏ, ਤੇ ਮੇਰੇ ਵੀਰੋ ਇੱਕ ਗੱਲ ਯਾਦ ਰੱਖਿਓ, ਵੇਖੋ ਇਹ ਆਪਣੀਆਂ ਲੀਹਾਂ ਤੇ ਫੇਰ ਵਾਪਸ ਆ ਜਾਣਗੇ, ਗਾਂਹ ਨੂੰ ਨਹੀਂ ਜਾਂਦੇ। ਇਹਨਾਂ ਨੂੰ ਪਤਾ ਲੱਗ ਜੂਗਾ ਕਿ ਸਾਡਾ ਇਹਨਾਂ ਕੰਮਾਂ ਤੋਂ ਬਚਾਅ ਨਹੀਂ ਹੋਣਾ ਤੇ ਐ ਸੁਧਰ ਜਾਣਗੇ। ਸੋ ਤੁਸੀਂ ਸਾਰੇ ਸਾਡਾ ਇਸ ਮੁਹਿੰਮ ਦਾ ਸਾਥ ਦਿਓ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ। ਹੁਣ ਮੈਂ ਜਿਹੜੇ ਸਾਡੀ ਸਰਕਾਰ ਵੱਲੋਂ ਇੱਕ ਸਾਨੂੰ ਲੈਟਰ ਆਈ ਆ, ਅਸੀਂ ਪਿੰਡ ਪਿੰਡ ਜਾ ਕੇ ਹਰ ਇੱਕ ਵੀਰ ਭਰਾ ਨੂੰ ਇਸ ਗੱਲ ਦਾ ਪ੍ਰਣ ਕਰਾ ਲੈ ਰਹੇ ਆ ਕਿ ਆਪਾਂ ਕਿਸੇ ਮਾੜੇ ਬੰਦੇ ਦੀ ਮਦਦ ਨਹੀਂ ਕਰਾਂਗੇ। ਮੈਂ ਗਿੱਲ ਸਾਹਿਬ ਨੂੰ ਬੇਨਤੀ ਕਰੂੰਗਾ, ਤਰਸੇਮ ਸਿੰਘ ਜੀ ਉਹਨਾਂ ਨੂੰ, ਕਿ ਉਹ ਪੜ੍ਹਨਗੇ। ਆਪਾਂ ਸਾਰਿਆਂ ਨੇ ਉੱਠ ਕੇ ਇਹਨਾਂ ਦੇ ਮਗਰ ਇਸ ਗੱਲ ਦੀ ਸਹੁੰ ਖਾਣੀ ਹੈ ਕਿ ਆਪਾਂ ਕਿਸੇ ਮਾੜੇ ਬੰਦੇ ਦੀ ਮਦਦ ਨਹੀਂ ਕਰਾਂਗੇ। ਬਾਕੀ ਜੋ ਤੁਹਾਡੇ ਪਿੰਡ ਦੇ ਕੰਮ ਕਾਰ ਆ, ਮਾਲਟੂ ਜੀ ਬੈਠੇ ਨੇ, ਮਲਕੀਤ ਦੇ ਕਿਤੇ ਢਿੱਲੇ ਹੋ ਗਏ ਨੇ, ਹੋਰ ਉਹਨਾਂ ਦੀ ਸਮੁੱਚੀ ਟੀਮ ਇੱਥੇ ਬੈਠੀ ਆ। ਜੋ ਤੁਸੀਂ ਕਹੋਗੇ ਤੀਹ ਤਰੀਕ, ਤੀਹ ਇੱਕ ਦੋ ਤਰੀਕ ਤੱਕ ਮੈਂ ਫ੍ਰੀ ਹੋ ਜਾਣਾ ਪਿੰਡਾਂ ਚੋਂ, ਤੁਸੀਂ ਮੇਰੇ ਕੋਲ ਆ ਜਾਓ। ਜਿਹੜੇ ਵੀ ਤਰੀਕੇ ਨਾਲ ਕਹੋਗੇ ਆਪਾਂ ਬਣਾ ਕੇ ਪ੍ਰਪੋਜ਼ਲ ਬਣਾ ਕੇ ਸਾਰੀ ਭੇਜਾਂਗੇ। ਆਪਾਂ ਤਗੜੇ ਹੋ ਕੇ ਪਿੰਡਾਂ ਦੀ ਡਿਵੈਲਪਮੈਂਟ ਕਰਾਈਏ, ਚੰਗੇ ਕੰਮ ਕਰਾਂਗੇ ਤੇ ਲੋਕ ਵੀ ਚੰਗੇ ਕਹਿਣਗੇ, ਤੁਸੀਂ ਵੀ ਚੰਗੇ ਤੇ ਮੈਂ ਵੀ ਚੰਗਾ, ਤੁਹਾਨੂੰ ਵੀ ਠੰਡ ਪਊਗੀ ਤੇ ਮੈਨੂੰ ਵੀ ਖੁਸ਼ੀ ਹੋਊਗੀ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿੱਲ ਸਾਹਿਬ।
ਸਾਰੀ ਸੰਗਤ ਨੂੰ ਬੇਨਤੀ ਆ ਕਿ ਆਪੋ ਆਪਣੀ ਜਗ੍ਹਾ ਤੇ ਖਲੋ ਕੇ ਆਪਾਂ ਇੱਕ ਪ੍ਰਣ ਕਰਨਾ ਕਿ ਆਪਾਂ ਕਿਸੇ ਵੀ ਨਸ਼ੇ ਤਸਕਰ ਦੀ ਪੰਚਾਇਤ ਤੇ ਨਗਰ ਨਿਵਾਸੀਓ, ਗੁਰੂ ਦੀ ਬਖਸ਼ੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।